ਹਾਂਜੀ ਕਿਸਾਨ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਆਪਾਂ ਟੌਪ ਦੀਆਂ 8 ਵੈੜਾਂ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ ਡਾਕਟਰ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕਿਵੇਂ ਚੱਲਦਾ ਕਾਲੇ ਕੰਮ?
ਬਸ ਕਿਰਪਾ ਜੀ ਬਾਬੇ ਦੀ, ਕੰਮ ਬਹੁਤ ਵਧੀਆ ਚੱਲਦਾ ਜੀ ਆਪਣਾ।
ਚਲੋ। ਨਾਮ ਤੇ ਐਡਰੈਸ ਬੋਲ।
ਨਾਂ ਕਾਲਾ ਜੀ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਜਾਂਦਾ ਜੀ, ਇੱਧਰ ਭਾਈ ਰੂਪਾ ਰਹਿ ਜਾਂਦੇ।
ਮੋਬਾਈਲ ਨੰਬਰ ਬੋਲ।
62395 57632।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ, ਪਹਿਲੇ ਨੰਬਰ ਟੌਪ ਕਲਾਸ ਦੀ, ਕਿੰਨੀ ਕੁ ਉਮਰ ਹੈ ਇਹਦੀ?
ਡਾਕਟਰ ਜੀ 4 ਕੁ ਮਹੀਨਿਆਂ ਦਾ ਬੱਚਾ ਹੈਗਾ ਇਹ।
ਠੀਕ ਆ।
ਹਾਂ, ਕੌਫੀ ਕਲਰ ਚ ਆ।
ਕਿਹੜੇ ਟੀਕੇ ਦੀ ਹੈ ਬਾਈ?
ਬਟ ਟੀਕਾ ਡਾਕਟਰ ਆਪਾਂ ਦੱਸਣੇ ਨਹੀਂ, ਬੱਸੀਆਂ ਆਪ ਹੀ ਦੱਸਣੀਆਂ। ਕੰਨ ਦੇਖ ਡਾਕਟਰ, ਜਮਾ ਗੋਲ, ਫੇਸ ਕੁਆਲਿਟੀ ਦੇਖ ਲਾ।
ਸਹੀ ਗੱਲ।
ਮੰਨ ਇਹ ਗਾਹਕ ਆਪਾਂ ਨੂੰ ਕਹਿੰਦੇ ਆ ਬਈ ਇਹੋ ਜਿਹੇ ਬੱਚੇ ਲਿਆ ਕੇ ਦਿਆ ਕਰੋ, ਆਪਾਂ ਤਾਂ ਲਿਆਉਣੇ ਆ ਇਹ।
ਜਰਸੀ ਆ?
ਹਾਂ, ਜਰਸੀ ਦਾ ਬੱਚਾ ਹੀ ਇਹ।
ਜਰਸੀ ਦਾ ਬੱਚਾ, ਕਾਫੀ ਕਲਰ।
ਹਾਂ, ਪੂਰਾ ਪਲਿਆ ਵਾ ਬੱਚਾ ਡਾਕਟਰ।
ਛੋਟਾ ਕੰਨ, ਗੋਲ ਕੰਨ, ਬਰੀਡ ਓਕੇ ਆ। ਚਾਰ ਹੀ ਆ ਥਣ?
ਹਾਂ, ਥਣ ਚਾਰ ਹੀ ਆ ਡਾਕਟਰ।
ਮਾਂ ਦਾ ਦੁੱਧ ਬਾਈ?
ਨਾ, ਮਾਂ ਦਾ ਦੁੱਧ ਵੀ ਡਾਕਟਰ ਆਪਾਂ ਦੱਸਣਾ ਨਹੀਂਗਾ, ਬੱਚਿਆਂ ਦੀ ਕੁਆਲਿਟੀ ਦੱਸੂਗੀ।
ਨਾ ਤਾਂ ਸੀਮਨ ਦੱਸਣਾ, ਨਾ ਮਾਂ ਦਾ ਦੁੱਧ ਦੱਸਣਾ।
ਹਾਂ ਹਾਂ, ਇਹ ਸੇਵਾ ਦਾ ਦੁੱਧ ਹੈਗਾ।
ਬਾਈ ਕਹਿੰਦਾ ਬੱਚੇ ਖੁਦ ਬੋਲਣਗੇ, ਠੀਕ ਹੈ ਕਿ ਨਹੀਂ?
ਹਾਂ, ਸਮਾਰ ਕੇ ਦਿਖਾ ਦਿਓ ਡਾਕਟਰ, ਝੋਲੀ ਝੋਲੀ ਬੱਚੇ ਦੀ, ਪੁੜਾ ਪੜਾ ਦੇਖ, ਜਮਾਂ ਪੱਧਰ ਖੜਾ ਬੱਚਾ।
ਸਹੀ ਗੱਲ ਆ ਬਾਈ। ਹੂੰ ਬਾਈ।
ਝੋਲੀ ਦਿਖਾ ਦਿਓ ਬੱਚੇ ਦੀ।
ਚਾਰ ਹੀ ਥਣ ਲੈ।
ਹਾਂ ਹਾਂ, ਬਾਕੀ ਫੇਸ ਕੁਆਲਿਟੀ ਪੂਰੀ। ਐ ਖੜਾ ਘੋੜੀ ਡਾਕਟਰ ਬੱਚਾ।
ਸਹੀ ਗੱਲ ਆ ਬਾਈ, ਕੁਆਲਿਟੀ ਇੱਕ ਨੰਬਰ ਆ ਨਾ। ਤੇ ਕੀ ਮੁੱਲ ਆ ਬਾਈ ਜਾਇਜ਼ ਆ? ਲੈ ਚਲੋ ਵੀਰੇ।
ਡਾਕਟਰ ਰੇਟ ਹੋਣਗੇ ਸਾਰੇ ਫੋਨ ਤੇ ਬੱਚਿਆਂ ਦੇ।
ਜਾਇਜ਼ ਹੀ ਹੋਣਗੇ?
ਹਾਂ, ਹੋਣਗੇ ਜਾਇਜ਼। ਆਇਆ ਨਾ ਵੀਰ ਆਪਾਂ ਤੋਂ ਗਾਹਾਂ ਵੇਚਣ ਵਾਲੇ ਲੈ ਜਾਂਦੇ ਹੈਗੇ, ਉਹ ਮਾੜਾ ਜਿਹਾ ਪਰਦਾ ਰਹਿ ਜਾਂਦਾ ਬਸ ਰੇਟ ਦਾ।
ਠੀਕ ਆ। ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਪਹਿਲਾਂ ਵਾਂਗੂ ਹੀ ਮੁੱਲ ਰੱਖਾਂਗੇ, ਕੋਈ ਬਾਹਲੇ ਮੁੱਲ ਨਹੀਂ ਕਰਦੇ, ਠੀਕ ਹੈ ਕਿ ਨਹੀਂ? ਭਰਾ ਕਹਿੰਦਾ ਕਈ ਵਾਰੀ ਵੇਚਣ ਵਾਲੇ ਭਰਾ ਲੈ।
ਐ ਜਮਾ ਡਾਕਟਰ ਪੱਧਰ ਆ ਜਮਾ ਬੱਚਾ ਪੂਰਾ, ਪਲਿਆ ਵਾ ਬੱਚਾ ਪੂਰਾ ਫੁੱਲ।
ਸਹੀ ਗੱਲ। ਅੱਗੇ 2 ਨੰਬਰ ਤੇ ਬਾਈ, ਕਿੰਨੀ ਕੁ ਉਮਰ ਹੈ ਇਹਦੀ?
ਇਹ ਡਾਕਟਰ 7 ਕੁ ਮਹੀਨਿਆਂ ਦਾ ਬੱਚਾ ਇਹ।
ਝੋਲੀ ਦਿਖਾ ਦੇ।
ਝੋਲੀ ਦਿਖਾਓ, ਝੋਲੀ ਗੱਭਣਾਂ ਵਰਗੀ ਝੋਲੀ ਹੈ, ਗੁਲਾਬੀ ਥਣ।
ਕਿਆ ਬਾਤ ਆ ਬਾਈ, ਚਾਰ ਹੀ ਥਣ, ਪੂਰੀ ਵਿੱਥੀ ਦੇ ਥਣ।
ਚਾਰ ਹੀ ਥਣ ਹੋਣਗੇ, ਕਿਸੇ ਬੱਚੀ ਦੇ ਕੋਈ ਫੋੜ ਥਾਂ ਨਹੀਂ ਹੋਣੀ। ਬਾਕੀ ਫੇਸ ਦਿਖਾ ਦਿਓ ਡਾਕਟਰ ਦੇਖ।
ਕੁਆਲਿਟੀ ਇੱਕ ਨੰਬਰ ਆ। ਕਿਆ ਬਾਤ ਆ, ਫੇਸ ਦੀ ਬਿਊਟੀ ਬੜੀ ਚੰਗੀ ਹੈ ਨਾ।
ਹਾਂ, ਪੂਰੇ ਟੌਪ ਦੇ ਨਗੀਨੇ ਚੱਕੇ ਡਾਕਟਰ ਇਹ।
ਸਹੀ ਗੱਲ ਆ ਬਾਈ। ਕੁਆਲਿਟੀ ਦੇਖੋ, ਪ੍ਰਿੰਟ ਪ੍ਰੁੰਟ ਪੂਰਾ ਚੰਗਾ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ।
ਪੂਰਾ ਪਲਿਆ ਹੋਇਆ ਬੱਚਾ ਡਾਕਟਰ।
ਪਲਿਆ ਵਾ ਬੱਚਾ ਹਨਾ, ਗੁਲਾਬੀ ਥਣ, ਚਾਰ ਹੀ ਥਣ, ਬਰੀਡ ਚੈੱਕ ਕਰੋ ਬਾਈ, ਫੇਸ ਦੀ ਬਿਊਟੀ,
ਹਾਂ, ਬਰੀਡ ਦਿਖਾਓ ਡਾਕਟਰ, ਸਨੱਖ ਪੁਣਾ ਦੇਖੋ ਬੱਚੇ 'ਚ ਪੂਰਾ ਗੁਲਾਬੀ ਨਾ,
ਨਾਸਾਂ ਨੂਸਾਂ ਗੁਲਾਬੀ ਆ ਹਨਾ। ਤੇ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਮੁੱਲ ਹੋਊਗਾ ਫੋਨ ਤੇ। ਕੁਆਲਿਟੀ ਚੈੱਕ ਕਰ ਲਓ ਬਸ, ਕੁਆਲਿਟੀ ਚੈੱਕ ਕਰੀ ਚੱਲੋ, ਇੱਕ ਨੰਬਰ ਕੁਆਲਿਟੀ ਹੈ ਬਾਈ ਤੇ ਬਰੀਡ ਕਿਸੇ ਪਾਸੋਂ ਕੋਈ ਘਾਟ ਨਹੀਂ।
ਪੂਰਾ ਪਲਿਆ ਹੋਇਆ ਬੱਚਾ ਡਾਕਟਰ, ਤੋਰਾ ਤੂਰਾ ਜਮਾ ਪੱਧਰ ਆ ਜਮਾ।
ਸਹੀ ਗੱਲ ਆ ਬਾਈ।
ਲੈ ਬਾਈ, ਅੱਗੇ 3 ਨੰਬਰ ਤੇ ਆ ਜਾਓ। ਕਿੰਨੀ ਉਮਰ?
ਇਹ ਆ ਡਾਕਟਰ 10 ਕੁ ਮਹੀਨਿਆਂ ਦਾ ਬੱਚਾ।
ਠੀਕ ਆ।
ਝੋਲੀ ਦਿਖਾ ਦਿਓ ਪਹਿਲਾਂ ਬੱਚੇ ਦੀ।
ਝੋਲੀ ਦਿਖਾ ਦਿਓ, ਦਿਖਾ। ਚਾਰ ਹੀ ਥਣ, ਬਾਲ ਦੇਖੀ ਗੱਭਣਾਂ ਵਾਂਗੂ ਬਾਲ ਆ।
ਹਾਂ, ਦੁੱਧ ਵਾਲੀ ਲੂਈ ਹੈ ਡਾਕਟਰ ਇਹ ਬੱਚੇ ਦੇ।
ਸਹੀ ਗੱਲ ਆ ਬਾਈ। ਕੁਆਲਿਟੀ ਇੱਕ ਨੰਬਰ ਆ, ਫੇਸ ਦੀ ਬਿਊਟੀ, ਬੋਡੀ ਬਾਦੀ ਪੂਰੀ ਚੰਗੀ ਸਨੱਖ।
ਬਾਕੀ ਫੇਸ ਕੁਆਲਿਟੀ ਦਿਖਾ ਦਿਓ। ਸਾਰੇ ਅੱਜ ਜਿੰਨੇ ਵੀ ਬੱਚੇ ਆਪਣੇ ਡਾਕਟਰ ਪੂਰੇ ਫੁੱਲ ਬਰੀਡ ਚ ਆ।
ਬਰੀਡ ਕੰਨੀ ਕੋਈ ਘਾਟ ਨਹੀਂ ਹਨਾ।
ਹਾਂ, ਬਾਕੀ ਪਲੀਆਂ ਵੀਆਂ ਬੱਸੀਆਂ ਸਾਰੀਆਂ।
ਪਲੀਆਂ ਵੀ ਬੱਚੀਆਂ, ਕੁਆਲਿਟੀ ਵਾਲੀ ਬੱਚੀ ਆ, ਪ੍ਰਿੰਟ ਚੰਗਾ, ਥਣ ਝੋਲੀ ਚੰਗੀ ਆ, ਚਾਰ ਹੀ ਥਣ, ਤੋਰਾ।
ਪ੍ਰਿੰਟ ਬਹੁਤ ਚੰਗਾ ਖੜਨੀ ਖੁੜਨੀ ਜਮਾ ਪੱਧਰ ਆ ਗਈ ਬੱਸੀ ਦੀ।
ਸਹੀ ਗੱਲ ਆ ਬਾਈ।
ਹਾਂ, ਬਾਕੀ
ਸਹੀ ਆ। ਮੁੱਲ ਜਮਾ ਜਾਇਜ਼ ਹੋ?
ਹਾਂ, ਮੁੱਲ ਜਮਾ ਜਾਇਜ਼ ਹੋਣਗੇ ਬਰੀਡ ਦੇ ਹਿਸਾਬ ਨਾਲ ਡਾਕਟਰ ਬੱਸੀਆਂ ਦੇ।
ਹੋਣਗੇ।
ਬਾਕੀ ਬੱਸੀਆਂ ਦੀ ਬਰੀਡ ਆਪ ਹੀ ਦੱਸਦੀ ਆ।
ਹਾਂ, ਆਪ ਮੂੰਹੋਂ ਬੋਲਦੇ।
ਹਾਂ, ਆਪ ਬੋਲਦੇ ਆ ਡਾਕਟਰ ਜਮਾ ਮੂੰਹੋਂ।
ਲੈ ਚਲੋ ਵੀਰੇ, ਠੀਕ ਆ। ਦੇਖੋ ਬਈ ਕੰਨ ਗੋਲ। ਸਹੀ ਗੱਲ ਆ ਬਾਈ ਦੀ ਪਰਖ ਬਹੁਤ ਚੰਗੀ ਆ, ਬਾਈ ਦਾ ਫਾਰਮ ਆਗਾ ਮੰਨ ਸਾਰੀ ਪਰਖ ਆ ਬਾਈ।
ਗਾਹਕ ਵੀ ਡਾਕਟਰ ਆਪਾਂ ਨੂੰ ਐਂ ਕਹਿ ਦਿੰਦੇ ਆ ਵੀ ਬੱਸੀ ਚੰਗੀ ਹੋਵੇ, ਮੁੱਲ ਨਹੀਂ ਆਪਾਂ ਦੇਖਣਾ।
ਠੀਕ ਆ। ਠੀਕ ਆ।
ਹਾਂ, ਬੱਚੇ ਚੰਗੇ ਹੋਣੇ ਚਾਹੀਦੇ ਆ।
ਸਹੀ ਗੱਲ ਆ ਬਈ।
ਹਾਂ, ਬਾਕੀ ਪੁੜਾ ਪੜਾ ਜਮਾ ਬੱਚੇ ਦਾ ਪੱਧਰ ਆ ਡਾਕਟਰ।
2 ਰੁਪਏ ਵੱਧ ਲਾਏ ਚੰਗੇ ਆ, ਬਰੀਡ ਚੰਗੀ ਹੋਵੇ ਕਿ ਨਹੀਂ ਬਈ?
ਹਾਂ ਹਾਂ ਹਾਂ
ਅੱਗੇ ਵੀਰੇ 4 ਨੰਬਰ ਤੇ, ਕਿਆ ਬਾਤ ਆ, ਚਮਕ ਬੜੀ ਆ ਬੱਚੀ ਤੇ ਹਨਾ। ਤੇ ਝੋਲੀ ਦੇਖੋ ਬਈ।
ਜਮਾ ਡਾਕਟਰ ਨਾਗ ਵਰਗੀ ਬੱਸੀ ਆ ਕਾਲੀ, ਅਗਲਾ ਕਹਿ ਦਿੰਦਾਗਾ ਬਰੀਡ ਦਾ ਮੁੱਲ ਇੱਥੇ ਪੈਂਦਾ ਇਹ ਬੱਚੇ ਲਿਆਉਣ ਚ।
ਸਹੀ ਗੱਲ ਆ ਬਾਈ। ਫੇਸ ਦੀ ਬਿਊਟੀ ਚੰਗੀ, ਸਨੱਖ ਪੁਣਾ ਫੁੱਲ,
ਸਮਾਰ ਕੇ ਦਿਖਾ ਦਿਓ ਡਾਕਟਰ ਇਹ ਬੱਸੀ। ਤੋਰਾ ਤੂਰਾ ਬੱਸੀ ਦਾ, ਪੱਧਰ ਪੁੱਧਰ ਜਮਾ ਜਮਾ। ਤੇ ਚਾਰ ਹੀ ਥਣ ਹੋਣਗੇ, ਕੋਈ ਹੋਰ ਥਣ ਨਹੀਂ।
ਠੀਕ ਆ, ਕੁਆਲਿਟੀ ਬਹੁਤ ਚੰਗੀ ਆ
ਹਾਂ, ਕੁਆਲਿਟੀ ਦਾ ਡਾਕਟਰ ਸਿਰੇ ਹੀ ਆ ਬੱਸੀ।
ਸਿਰਾ ਹੀ ਆ। ਲੈ
ਖੜਨੀ ਖੁੜਨੀ ਦੇਖੋ ਜਮਾ ਪੱਧਰ। ਮੂੰਹ ਮਾ ਪੂਰਾ ਪੂਰਾ ਫੁੱਲ ਜਾਲ ਚ ਆ ਬੱਸੀ।
ਸਹੀ ਆ। ਸਹੀ ਗੱਲ ਆ। ਮੁੱਲ ਜਾਇਜ਼ ਹੋ?
ਮੁੱਲ ਜਮਾ ਜਾਇਜ਼ ਹੋਣਗੇ ਡਾਕਟਰ ਆਪਣੇ ਬੱਸੀਆਂ ਦੇ।
ਠੀਕ ਆ।
ਬਾਕੀ ਬਰੀਡ ਦਿਸੀ ਜਾਂਦੀ ਆਪਾਂ ਨੂੰ।
ਬਰੀਡ ਦਿਸੀ ਜਾਂਦੀ ਆ।
ਹਾਂ, ਹਰੇਕ ਬਾਨਾ ਵੀਰ ਆਪਾਂ ਨੂੰ ਬਰੀਡ ਹੀ ਕਹਿੰਦਾ ਹੈਗਾ ਵੀ ਬਰੀਡ ਲਿਆ ਕੇ ਦਿਓ। ਤੋਰਾ ਤੂਰਾ ਬਾਕੀ ਪੂਰਾ ਘੋੜੀ ਵਰਗਾ ਤੋਰਾ ਹੈਗਾ।
ਬਰੀਡ ਤਾਂ ਇੱਕ ਨੰਬਰ ਆ ਬਾਈ ਹਨਾ। ਚਮਕ ਪੂਰੀ ਬਰੀਕੀ ਚ ਬਹੁਤ
ਹਾਂ, ਜਮਾ ਡਾਕਟਰ ਸਿਰੇ ਹੀ ਆ। ਹਾਂ, ਪੀਸ ਤਾਂ ਜਿਹੜੇ ਲਿਆਂਦੇ ਆ ਹੁਣ। ਜੇ ਕੋਈ ਵੀਰ ਮੰਨ ਇਹੋ ਜਿਹੇ ਬੱਸੀਆਂ ਬਰੀਡ ਤੇ ਕੰਮ ਕਰਨ ਨੂੰ ਕਹੂਗਾ ਤੇ ਇਹੋ ਜਿਹੀਆਂ ਛੱਡੀਆਂ ਹੁਣ 10 ਬੱਸੀਆਂ, 10 15 ਫਾਰਮ 'ਚ ਦੱਸ ਦੇਣਗੀਆਂ।
ਸਹੀ ਗੱਲ।
ਬਾਕੀ ਆਹ ਦੇਖ ਡਾਕਟਰ ਨਾਲ ਇੱਧਰ ਦੁੱਧ ਵਾਲੀ ਆਹ ਦਿਖਾ ਦਿਓ ਮਾੜੀ ਕੈਮਰੇ ਨਾਲ। ਹੁਣ ਵੀ ਦੇਖ ਲਾ, ਉੱਠੀ ਵੀ ਦੇਖ ਲਾ।
ਸਹੀ ਗੱਲ ਆ, ਨਾੜ ਚੈੱਕ ਕਰ।
ਆਹ ਦੇਖ ਇੱਥੇ।
ਕਿਆ ਬਾਤ ਆ ਬਾਈ।
ਪੂਰੀ ਫੁੱਲ ਮੋਟੀ ਨਾੜ ਆ।
ਸਹੀ ਗੱਲ ਆ। ਇਹ ਬਰੀਡ ਦੀ ਨਿਸ਼ਾਨੀ ਆ।
ਹਾਂ ਹਾਂ, 14 ਕੁ ਮਹੀਨਿਆਂ ਦੀ ਬੱਸੀ ਹੈ ਡਾਕਟਰ ਇਹ। ਮੰਨ ਮਹੀਨਾ ਖੰਡ ਸੇਵਾ ਕਰਕੇ ਟੀਕੇ ਦੇ ਕਾਬਲ ਹੀ ਹੈ।
ਠੀਕ ਹੈ ਬਾਈ। ਅੱਗੇ ਵੀਰੇ 5 ਨੰਬਰ ਤੇ।
ਬਾ ਇਹ ਵੀ ਜਮਾ ਡਾਕਟਰ ਡਾਇਮੰਡ ਪੀਸ ਹੀ ਆ।
ਉਧਰ ਹੀ ਲੈ ਚੱਲਿਓ, ਤੋਰ ਦਿਓ। ਕੁਆਲਿਟੀ ਕੋਈ ਚੱਕਰ ਨਹੀਂ।
ਮਾੜਾ ਇੱਧਰ ਦਿਖਾ ਦੇ ਡਾਕਟਰ ਨੂੰ ਲੰਮਾ।
ਫੇਸ ਦੀ ਬਿਊਟੀ ਕਮਾਲ ਆ, ਬੋਡੀ ਬਾਡੀ ਚੰਗੀ ਆ, ਸਨੱਖੀ ਆ ਫੁੱਲ।
ਤੋਰਾ ਤੂਰਾ ਦਿਖਾ ਕੇ ਡਾਕਟਰ ਇਹਦਾ ਬੱਸੀ ਦਾ। ਪਲੀ ਵੀ ਬੱਸੀ ਆ।
ਕਿਆ ਬਾਤ ਆ ਬਾਈ।
ਝੋਲੀ ਝੂਲੀ।
ਕੁਆਲਿਟੀ ਆਪ ਫੁੱਲ ਬਰੀਡ ਆ।
ਪਾਸੋਂ ਲਿੱਸੀ ਦਾ ਵੀ ਨਹੀਂ ਡਾਕਟਰ।
ਸਹੀ ਗੱਲ ਆ।
ਪੂਰੀ ਪਲੀ ਵੀ ਬੱਚੀ ਆ।
ਪਲੀ ਵੀ ਬੱਚੀ ਆ, ਜਾਨ ਵਾਲੀ ਬੱਚੀ ਆ।
ਹਾਂ ਹਾਂ।
ਹੁਣ ਝੋਲੀ ਦਿਖਾ ਦੇ ਬਾਈ।
ਝੋਲੀ ਦਿਖਾਉਣੇ ਡਾਕਟਰ ਮਾੜੀ, ਗੱਭਣਾਂ ਵਰਗੀ ਝੋਲੀ ਇਹਦੇ।
ਮੁੱਲ ਜਾਇਜ਼ ਹੋਊ ਇਹਦਾ?
ਮੁੱਲ ਜਾਇਜ਼ ਹੋਊ।
ਚਾਰ ਹੀ ਥਣ, ਹਾਂ, ਪੂਰੀ ਵਿੱਥੀ ਤੇ ਇੱਕ ਨੰਬਰ ਝੋਲੀ ਆ, ਬਰੀਡ ਓਕੇ ਆ, ਪਲੀ ਵੀ ਫੁੱਲ ਆ ਬਾਈ। ਪਛਾਣ ਤੋਂ ਇੱਕ ਵਾਰੀ ਝੋਲੀ।
ਮਾੜਾ ਜਿਹਾ ਇੱਕ ਵਾਰੀ ਹੋਰ ਦਿਖਾ ਦਿਓ, ਥੋੜਾ ਕੈਮਰੇ ਦਾ ਕਰਕੇ ਜੱਗਦੀ ਜੀ।
ਕੋਈ ਚੱਕਰ ਨਹੀਂ ਬਾਈ, ਕੁਆਲਿਟੀ ਦੇਖੋ, ਕੁਆਲਿਟੀ ਇੱਕ ਨੰਬਰ ਆ ਬਾਈ। ਅੱਗੇ ਵੀਰੇ।
ਆ ਵੀ ਡਾਕਟਰ ਬੱਚਾ ਪੂਰਾ ਟੌਪ ਦਾ ਹੈਗਾ।
ਠੀਕ ਹੈ, ਕਿੰਨੀ ਕੁ ਉਮਰ ਹੈ ਜੀ?
ਇਹਦੀ ਵੀ ਬਸ ਡਾਕਟਰ 14 ਮਹੀਨਿਆਂ ਦੀ ਉਮਰ ਆ।
14 ਮਹੀਨੇ ਦੀ।
ਹਾਂ, ਪ੍ਰਿੰਟ ਪ੍ਰਿੰਟ ਬਹੁਤ ਵਧੀਆ ਹੈਗਾ। ਖੜਨੀ ਖੁੜਨੀ ਜਮਾ।
ਸਹੀ ਗੱਲ।
ਪੱਧਰ ਆ, ਲੱਤਾਂ ਲੁੱਤਾਂ ਜਮਾ ਸਿੱਧਾ ਲੱਤਾਂ।
ਕੁਆਲਿਟੀ ਬਹੁਤ ਚੰਗੀ ਹੈ ਨਾ।
ਨੱਕ ਪੂਣਾ ਬਹੁਤ ਆ ਬੱਸੀ।
ਪੂਰੀ ਪਲੀ ਵੀ ਆ, ਪ੍ਰਿੰਟ ਚਮਕ ਬਹੁਤ ਆ ਬਈ, ਬਰੀਡ ਓਕੇ ਆ, ਫੇਸ ਦੀ ਬਿਊਟੀ ਕਮਾਲ ਆ।
ਬਹੁਤ ਆ ਬੱਸੀ ਡਾਕਟਰ। ਬਾਕੀ ਐ ਪੁੜੇ ਪੜੇ ਜਮਾ ਪੱਧਰ ਆ ਗਈ, ਪੱਧਰ ਆ ਗਈ।
ਕੋਈ ਘਾਟ ਨਹੀਂ ਬਈ ਇਹਦੇ। ਸਹੀ ਗੱਲ ਆ, ਬਰੀਡ ਬੜੀ ਚੰਗੀ ਆ।
ਹਾਂ, ਬਸ ਸਾਰੇ ਚੜ੍ਹਦੇ ਚੜ੍ਹਦੇ ਪੀਸ ਹੀ ਲਿਆਂਦੇ ਡਾਕਟਰ।
ਥਣ ਝੋਲੀ ਚੰਗੀ ਆ।
ਹਾਂ ਹਾਂ, ਪੂਰੀ ਗੱਭਣਾਂ ਵਰਗੀ ਝੋਲੀ ਮਿਲੂ ਡਾਕਟਰ। ਖਾਈ ਦਿਓ।
ਲੈ ਬਈ, ਚਾਰ ਹੀ ਥਣ ਆ, ਪੂਰੀ ਵਿੱਥੀ ਦੇ ਥਣ, ਚਮਕ ਬਹੁਤ ਹੈ ਯਾਰ ਬੱਚੀ।
ਹਾਂ, ਜਿਆਦੇ ਚਮਕ ਆ ਡਾਕਟਰ ਇਹ ਬੱਸੀ ਦੀ।
ਪਲੀ ਵੀ ਬਹੁਤ ਹੈ ਯਾਰ। ਮੁੱਲ ਜਾਇਜ਼ ਹੋਊ ਵੀਰੇ?
ਮੁੱਲ ਜਮਾ ਜਾਇਜ਼ ਹੋਣਗੇ। ਬਾਕੀ ਬਰੀਡ ਦੇ ਹਿਸਾਬ ਨਾਲ ਮੁੱਲ ਹੋਣੇ ਡਾਕਟਰ।
ਸਹੀ ਗੱਲ ਆ ਬਾਈ। ਅੱਗੇ ਖੋਲ ਲਓ ਵੀਰੇ। ਕਿੰਨੀ ਕੁ ਉਮਰ ਹੈ ਜੀ?
ਇਹਦੀ ਡਾਕਟਰ ਹੋਊਗੀ ਬਸ 12-13 ਮਹੀਨਿਆਂ ਦੀ ਬੱਚੀ।
12 ਤੋਂ 13 ਮਹੀਨਿਆਂ ਦੀ।
ਹਾਂ ਬਾਈ, ਹੀਟ ਦੇ ਵਿੱਚ ਆਈ ਵੀ ਹੈਗੀ।
ਠੀਕ ਆ।
ਟੀਕੇ ਦੇ ਕਾਬਲ ਹੀ ਆ।
ਕੁਆਲਿਟੀ ਚੰਗੀ ਹੈ ਨਾ।
ਕੁਆਲਿਟੀ ਜਾਤ ਬਹੁਤ ਆ ਬੱਚੀ ਦਾ।
ਜਾਤ ਬਹੁਤ ਆ ਬੱਚੀ ਦੇ, ਚਾਰ ਹੀ ਥਣ ਦੂਰੋਂ ਦੀਂਹਦੇ ਆ ਬਾਈ, ਫੇਸ ਪੂਰਾ।
ਪੂਰੀ ਪਲੀ ਵੀ ਬੱਚੀ ਹੈ ਡਾਕਟਰ।
ਸਹੀ ਗੱਲ। ਤੇ ਮੁੱਲ ਜਾਇਜ਼, ਤੇ ਮੁੱਲ ਲੈ, ਮਸਤੀ ਕਰਦੀ।
ਜਮਾ ਜਾਇਜ਼ ਹੋਣਗੇ ਡਾਕਟਰ। ਕੀ ਕਰਦੀ ਹੈ, ਦੜੰਗੇ ਮਾਰਦੀ ਹੈ ਡਾਕਟਰ ਬੱਸੀ।
ਪਤਾ ਲੱਗਦਾ ਵੀ ਖੁਰਾਕ।
ਹਾਂ ਹਾਂ, ਪਤਾ ਲੱਗਦਾ।
ਸਹੀ ਗੱਲ ਆ ਬਾਈ, ਕੁਆਲਿਟੀ ਚੰਗੀ ਆ, ਝੋਲੀ ਬੰਨ੍ਹ ਕੇ ਦਿਖਾ ਦਿੰਦੇ, ਕੋਈ ਚੱਕਰ ਨਹੀਂ, ਬੰਨ੍ਹ ਦੇ ਵੀਰੇ।
ਇੱਧਰ ਹੀ ਬੰਨ੍ਹ ਦੇ, ਖੜ ਜਾ ਮੈਂ ਖੋਲਦਾ।
ਲੈ ਬਾਈ, ਪੂਰੀ ਵਿੱਥੀ ਦੇ ਕੱਲਾ ਕੱਲਾ ਥਣ, ਕਿਆ ਬਾਤ ਆ ਬਾਈ, ਕੁਆਲਿਟੀ ਬਹੁਤ ਚੰਗੀ ਹੈ ਝੋਲੀ ਦੀ ਵੀ।
ਜਾਤ ਸਾਰੀਆਂ ਬੱਸੀਆਂ ਦੀ ਫੁੱਲ ਆ ਡਾਕਟਰ।
ਇਹਦੀ ਕਿੰਨੀ ਉਮਰ ਆ ਬਾਈ?
ਇਹਦੀ ਬਸ 14 ਕੁ ਮਹੀਨੇ ਦੀ ਹੋਊ ਡਾਕਟਰ ਇਹ ਬੱਸੀ ਦੀ ਵੀ ਉਮਰ।
ਠੀਕ ਆ।
ਬਾਕੀ ਲੰਮੀ ਲੰਮੀ ਬਾਹਲੀ ਹੈ, ਬੇਲ ਬੂਲ। ਜਮਾ ਖੜਨੀ ਖੁੜਨੀ ਘੋੜੀਆਂ ਵਰਗੀ ਆ, ਪੱਧਰ ਆ ਜਮਾ।
ਸਹੀ ਗੱਲ ਆ ਬਾਈ, ਕੁਆਲਿਟੀ ਦੇਖ ਹਨਾ ਕਰਮ ਵਾਲੀ ਦੀ, ਝੋਲੀ ਇੱਕ ਨੰਬਰ ਆ, ਚਾਰ ਹੀ ਥਣ ਹੋਣਗੇ, ਕੋਈ ਖੋਟ ਨਹੀਂ ਸਾਂਗ ਨਹੀਂ।
ਬਾਕੀ
ਫੇਸ ਬੜਾ ਚੰਗਾ। ਹਾਂ, ਫੇਸ ਦੀ ਬਿਊਟੀ ਕਮਾਲ ਆ।
ਬਿਊਟੀ ਬਹੁਤ ਚੰਗੀ ਆ ਬੱਸੀ ਦੀ।
ਸਹੀ ਗੱਲ ਆ।
ਮੁੱਲ ਵੀਰੇ ਜਾਇਜ਼ ਹੀ
ਮੁੱਲ ਡਾਕਟਰ ਜਮਾਂ ਬੱਸੀਆਂ ਦੇ ਜਾਇਜ਼ ਹੋਣਗੇ। ਬਾ ਬਰੀਡ ਦੇ ਹਿਸਾਬ ਨਾਲ ਮੁੱਲ ਹੋਣੇ ਆ।
ਬਹੁਤ ਠੀਕ ਆ ਬਾਈ। ਬੰਨ ਦੇ ਵਿੱਚ ਝੋਲੀ ਦਿਖਾ ਦਈਏ, ਫੇਸ ਦੀ ਬਿਊਟੀ ਦੇਖੋ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਫੁੱਲ ਆ ਬੱਚੀ ਦੇ ਵਿੱਚ। ਚਾਰ ਹੀ ਥਣ ਹੋਣਗੇ ਬਾਈ, ਗਾਰੰਟੀ ਵਾਲਾ ਕੰਮ ਹੀ ਆ ਨਾ।
ਡਾਕਟਰ, ਘਰ ਤੱਕ ਗਾਰੰਟੀ ਦੰਦੋਂ ਖੀਰੀਆਂ ਦੀ ਤੇ ਥਣਾਂ ਦੀ।
ਠੀਕ ਆ।
ਇਹ ਆਪਾਂ ਗਾਰੰਟੀ ਲੈਂਦੇ ਆ।
ਠੀਕ ਆ। ਲੈ ਬਾਈ,
ਲਾਂਭੇ ਵਾਲਾ ਤਾਂ ਆਪਾਂ ਕੰਮ ਕਰਨੇ ਨਹੀਂ ਡਾਕਟਰ।
ਫੁੱਲ ਬਰੀਡ ਆ, ਫੁੱਲ ਕੱਦ ਦਾ, ਪ੍ਰਿੰਟ ਪ੍ਰੁੰਟ ਬੜਾ ਚੰਗਾ ਬਾਈ। ਤੇ ਮੁੱਲ ਬਾਈ ਦੇ ਜਮਾਂ ਜਾਇਜ਼ ਹੋਣਗੇ, ਪਹਿਲਾਂ ਵੀ ਮੁੱਲ ਬਾਈ ਦੇ ਜਾਇਜ਼ ਹੁੰਦੇ ਆ।
ਆਪਣਾ 2 ਘੰਟਿਆਂ ਦੇ ਵਿੱਚ ਮਾਲ ਸੇਲ ਹੋ ਜਾਂਦਾ ਡਾਕਟਰ, ਜਦੋਂ ਵੀਡੀਓ ਪੈ ਜਾਂਦੀ ਆ, ਤੜਕੇ ਅਪਲੋਡ ਹੋ ਜਾਂਦੀ ਆ।
ਚਾਰ ਥਣਾਂ ਦੀ ਗਾਰੰਟੀ ਹੋ, ਕੋਈ ਫੋਟ ਨਹੀਂ, ਛਾਂਗ ਨਹੀਂ ਹੋਣੀ, ਦੰਦੋਂ ਸਾਰੀਆਂ ਖੀਰੀਆਂ ਹੋਣਗੀਆਂ ਬਾਈ, ਕੋਈ ਦੋ ਦੰਦ ਚਾਰ ਦੰਦ ਕਿਸੇ ਤਰ੍ਹਾਂ ਦਾ ਵੀ ਬਾਈ ਕਹਿੰਦਾ ਕੋਈ ਲਾਂਭਾ ਨਹੀਂ ਹੋਣਾ। ਘਰ ਤੱਕ ਦੀ ਗਾਰੰਟੀ ਹੋਊਗੀ, ਭਾਵੇਂ ਘਰੇ ਜਾ ਕੇ ਚੈੱਕ ਕਰ ਲਿਓ, ਕੋਈ ਚੱਕਰ ਨਹੀਂ ਗਾ ਬਾਈ। ਤੇ ਧੰਨਵਾਦ ਵੀਰੇ।